ਕਿ ਉਸ ਇੰਡਸਟਰੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਬੰਦ ਕਰਾਇਆ ਜਾਵੇ। ਜੇ ਨਾ ਬੰਦ ਕੀਤੀ ਤੇ ਅਸੀਂ ਹੋਰ ਕੋਈ ਰਸਤਾ ਅਖਤਿਆਰ।
ਤੇ ਰਾਤ ਦੇ ਵਕਤ ਤਕਰੀਬਨ ਡੇਢ ਦੋ ਵਜੇ ਦੇ ਕਰੀਬ ਇਹ ਗੱਡੀ ਭਰਦੇ ਨੇ ਉਹ ਕੈਮੀਕਲ ਦੀ ਜਾਂ ਤੇਲ ਦੀ, ਜਿਹਦੀ ਵੀ ਕਹਿ ਲਓ। ਉਸ ਤੋਂ ਬਾਅਦ ਇੰਨੀ ਕੁ ਸਮੈਲ ਹੋ ਜਾਂਦੀ ਹੈ ਵੀ ਜੇ ਤੁਹਾਡੇ ਬੈੱਡਰੂਮ ਦਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤਾਂ ਤੁਸੀਂ ਸੌਂ ਨਹੀਂ।
ਨੂੰ ਧਿਆਨ 'ਚ ਲਿਆ ਕੇ ਅਸੀਂ ਉਹ ਚੈੱਕ ਕਰਾਵਾਂਗੇ ਸਾਰਾ ਇਹ ਕਰਵਾ ਕੇ ਜੋ ਵੀ ਯੋਗ ਕਾਰਵਾਈ ਉਹਨਾਂ ਖਿਲਾਫ ਬਣਦੀ ਕਾਰਵਾਈ ਵਾਸਤੇ ਅਸੀਂ ਲਿਖਾਂਗੇ।
ਟਾਇਰ ਆਉਂਦਾ ਜੀ ਬਿਲਕੁਲ ਸਕ੍ਰੈਪ ਟਾਇਰ, ਬਾਹਰੋਂ ਗੱਡੀਆਂ ਆਉਂਦੀਆਂ ਨੇ, ਉਹਨੂੰ ਆ ਕੇ ਪੀਸਿਆ ਜਾਂਦਾ, ਪੀਸ ਕੇ ਬਰੀਕ ਕਰਕੇ ਉਹਨੂੰ ਇੱਕ ਸਟੀਮ ਤੇ ਦੇ ਕੇ ਉਹਦੇ ਵਿੱਚੋਂ ਤੇਲ ਕੱਢਿਆ ਜਾਂਦਾ ਜੋ ਕਿ ਕੈਮੀਕਲ, ਉਹਦੀ ਇੰਨੀ ਗੰਦੀ ਸਮੈਲ ਆ ਜੀ ਤੇਲ ਜੇ ਜਾਣੀ ਕਿ ਬੰਦਾ ਇੱਕ ਵਾਰ ਕੋਲ 'ਚ ਵੀ ਲੰਘਦਾ ਉਹਦੇ ਅੰਦਰ ਜਾਂ ਮਕਾਨ ਨੂੰ ਜਿਹੜਾ ਰਸਤਾ ਆਉਂਦਾ।
ਬੰਦ ਕਰੋ, ਸਨਕੋਰ ਇੰਡਸਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਨਕੋਰ ਇੰਡਸਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਨਕੋਰ ਇੰਡਸਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਨਕੋਰ ਇੰਡਸਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਨਕੋਰ ਇੰਡਸਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਨਕੋਰ ਇੰਡਸਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹਾਂਜੀ ਸਰਪੰਚ ਸਾਹਿਬ, ਅੱਜ ਤੁਸੀਂ ਐਸ ਡੀ ਐਮ ਦਫ਼ਤਰ ਪਹੁੰਚੇ ਹੋ, ਕਿਸ ਮਸਲੇ ਨੂੰ ਲੈ ਕੇ ਤੁਸੀਂ ਐਸ ਡੀ ਐਮ ਦਫ਼ਤਰ ਪਹੁੰਚੇ?
ਧੰਨਵਾਦ ਜੀ ਤੁਹਾਡਾ। ਅਸੀਂ ਅੱਜ ਐਸ ਡੀ ਐਮ ਸਾਹਿਬ ਦਫ਼ਤਰ ਪੈੜ ਦੇ ਵਿੱਚ ਆਏ ਹਾਂ, ਸਾਰਾ ਪਿੰਡ ਇਕੱਠਾ ਹੋ ਕੇ। ਸਾਡੀ ਇੱਕ ਬੜੀ ਵੱਡੀ ਸਮੱਸਿਆ, ਸਾਡੇ ਸਾਥੀ ਵਿਸਤਾਰ 'ਚ ਤੁਹਾਨੂੰ ਦੱਸ ਦੇਣਗੇ। ਅੱਜ ਸਾਡੇ ਪਿੰਡ ਦੇ ਬਿਲਕੁਲ ਨੇੜੇ ਇੱਕ ਨਾ ਇੰਡਸਟਰੀ ਲੱਗੀ ਆ, ਸਨਕੋਰ ਇੰਡਸਟਰੀ ਉਹਦਾ ਨਾਮ ਆ ਜੀ, ਸਨਕੋਰ ਐਨਰਜੀ ਇੰਡਸਟਰੀ। ਨਾ ਤਾਂ ਐਨਰਜੀ ਇੰਡਸਟਰੀ ਹੈ ਉਹਦਾ, ਪਰ ਉਹ ਸਾਨੂੰ ਦੁੱਖ ਬਹੁਤ ਦੇ ਰਹੀ ਹੈ ਜੀ। ਉਹ ਇੰਡਸਟਰੀ ਦੇ ਵਿੱਚ ਨਾ ਸਾਨੂੰ ਪਤਾ ਲੱਗਿਆ ਵੀ ਬਾਹਰੋਂ ਟਾਇਰ ਲਿਆ ਕੇ ਕੋਈ ਕੁਆੜ ਦੇ ਸਾੜੇ ਜਾਂਦੇ ਨੇ, ਉਹਦੇ ਵਿੱਚੋਂ ਕੁਝ ਕੈਮੀਕਲ ਕੱਢਣ ਦੇ ਯਤਨਾਂ ਦੇ ਤਹਿਤ ਉਹ ਤੋਂ ਬਾਅਦ ਜਿਹੜੀ ਸਵਾਹ ਬਣਦੀ ਆ, ਧੂੰਆਂ ਬਣਦਾ ਤੇ ਗੈਸ ਬਣਦੀ ਆ, ਉਹਨੂੰ ਇੱਕ ਸਿਸਟਮ ਨਾਲ ਖੋਲ੍ਹਿਆ ਜਾਂਦਾ ਤੇ ਜਦੋਂ ਹਵਾ ਚੱਲਦੀ ਆ ਉਹ ਸਾਰੀ ਗੈਸ ਆ ਜਿਹੜੀ ਉਹ ਸਾਡੇ ਪਿੰਡ ਬਰਮਾਲੀਪੁਰ ਵੱਲ ਨੂੰ ਆਉਂਦੀ। ਤੇ ਇਹ ਸੁਭਾਵਿਕ ਆ ਵੀ ਜਦੋਂ ਜ਼ਹਿਰੀਲੀ ਗੈਸ ਆਉਂਦੀ ਹੈ, ਅਸੀਂ ਗੇਲ ਇੰਡੀਆ ਜਾਂ ਹੋਰ ਕੰਪਨੀ ਨਾਲ ਸੰਪਰਕ ਕੀਤਾ, ਕਿਤੇ ਅੰਡਰਗਰਾਉਂਡ ਪਈ ਹੋਈ ਗੈਸ ਲੀਕ ਤਾਂ ਨਹੀਂ। ਜਦੋਂ ਪਤਾ ਲੱਗਿਆ ਵੀ ਨਹੀਂ, ਤੇ ਫਿਰ ਕੀ ਹੋਇਆ ਜੀ, ਉਹ ਇੰਡਸਟਰੀ ਦੇ ਕੋਲ ਅਸੀਂ ਗਏ, ਮੈਂ ਗਿਆ, ਸਾਡੇ ਗੁਰਿੰਦਰ ਸਿੰਘ ਨੇ ਇੱਕ ਪਿੰਡ ਦੇ ਸਾਡੇ ਨੌਜਵਾਨ, ਉਹ ਗਏ। ਸਾਨੂੰ ਉਹਨਾਂ ਨੇ ਦੇਖਣ ਨਹੀਂ ਦਿੱਤਾ ਜੀ, ਅੰਦਰ ਵੜਨ ਨਹੀਂ ਦਿੱਤਾ, ਦਰਵਾਜ਼ਾ ਤੱਕ ਨਹੀਂ ਖੋਲ੍ਹਣ ਦਿੱਤਾ। ਅਸੀਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ, ਸਾਰਾ ਪਿੰਡ ਸਾਡਾ ਪੀੜਤ ਆ ਜੀ। ਸਾਡੇ ਸਾਰੇ ਪਿੰਡ ਨੂੰ ਇਸ ਤਰ੍ਹਾਂ ਹੁੰਦਾ ਜਿਵੇਂ ਗੈਸ ਸਿਲੰਡਰ ਲੀਕ ਹੁੰਦੇ ਨੇ, ਹਰ ਇੱਕ ਦਿਨ ਬਾਅਦ, ਦੋ ਦਿਨ ਬਾਅਦ, ਰਾਤ ਨੂੰ ਸ਼ਾਮ ਨੂੰ ਗੈਸ ਛੱਡਦੇ ਨੇ ਤੇ ਸਾਡੇ ਸਾਰੇ ਪਿੰਡ ਦੇ ਦਰਵਾਜ਼ੇ ਨੇ ਜਿਹੜੇ ਉਹ ਬੰਦ ਹੋ ਜਾਂਦੇ। ਅਸੀਂ ਬਹੁਤ ਦੁਖੀ ਹਾਂ ਜੀ, ਸਾਡੇ ਬੱਚਿਆਂ ਦਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਪਿਆ। ਤੇ ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਨਹੀਂ ਕਿ ਕਿਉਂਕਿ ਆਉਣ ਵਾਲੇ ਸਮੇਂ 'ਚ ਬਜ਼ੁਰਗਾਂ ਦੀ ਜਿੱਥੇ ਸਿਹਤ 'ਤੇ ਅਸਰ ਪੈਣਾ, ਇੱਥੋਂ ਤੱਕ ਵੀ ਡੰਗਰ ਪਸ਼ੂ ਆ ਜਿਹੜਾ ਉਹਨਾਂ ਦੀ ਪ੍ਰੈਗਨੈਂਸੀ ਤੇ, ਲੇਡੀਜ਼ ਦੀ ਪ੍ਰੈਗਨੈਂਸੀ ਤੇ ਅਸਰ ਪੈਣਾ ਤੇ ਸਾਡਾ ਪਿੰਡ ਉੱਜੜ ਜੂਗਾ ਜੀ। ਅਸੀਂ ਤਾਂ ਬਹੁਤ ਦੁਖੀ ਹੋਏ ਪਏ ਹਾਂ। ਅਸੀਂ ਦੁਆ ਲੈ ਕੇ ਆਏ ਹਾਂ ਕਿ ਉਸ ਇੰਡਸਟਰੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਬੰਦ ਕਰਾਇਆ ਜਾਵੇ। ਜੇ ਨਾ ਬੰਦ ਕੀਤੀ ਤੇ ਅਸੀਂ ਹੋਰ ਕੋਈ ਰਸਤਾ ਅਖਤਿਆਰ।
ਬਹੁਤ ਉੱਨੀ ਸੌ ਬਾਹਠ ਤੋਂ ਜੀ ਬਿਸ਼ਨਪੁਰੇ ਦੀ ਧਰਤੀ ਦੀ ਸਾਡੀ ਜ਼ਮੀਨ ਹੈ। ਪਿੰਡ ਮੇਰਾ ਮਰੀਪੁਰ ਹੈ ਜੀ।
ਅੱਛਾ।
ਅਸੀਂ ਤਿੰਨ ਪੁਸ਼ਤਾਂ ਤੋਂ ਇੱਥੇ ਹੀ ਰਹਿ ਰਹੇ ਹਾਂ। ਸਾਡੇ ਘਰ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਇਹ ਫੈਕਟਰੀ ਚੱਲਦੀ ਹੈ।
ਠੀਕ ਹੈ।
ਜਦੋਂ ਇਹ ਫੈਕਟਰੀ ਲੱਗੀ ਆ, ਸਾਨੂੰ ਬਹੁਤ ਵਾਰ ਅਸੀਂ ਪੁੱਛਿਆ ਗਿਆ ਵੀ ਕੀ ਲੱਗਣਾ ਜੀ ਇੱਥੇ, ਇੰਟਰਲੌਕ ਟਾਇਲ ਦੀ ਫੈਕਟਰੀ ਲੱਗਣੀ ਹੈ ਜੀ, ਨਵੇਂ ਮਾਡਲ ਦੀ ਹੋਊਗੀ। ਹੌਲੀ ਹੌਲੀ ਸ਼ੈੱਡ ਪੈਣ ਤੋਂ ਬਾਅਦ ਅਚਾਨਕ ਜਦੋਂ ਫੈਕਟਰੀ ਚੱਲੀ, ਪਤਾ ਤਾਂ ਉਦੋਂ ਲੱਗਣਾ ਜੀ। ਟਾਇਰ ਆਉਂਦਾ ਜੀ, ਬਿਲਕੁਲ ਇਹ ਸਕ੍ਰੈਪ ਟਾਇਰ, ਬਾਹਰੋਂ ਗੱਡੀਆਂ ਆਉਂਦੀਆਂ ਨੇ, ਉਹਨੂੰ ਆ ਕੇ ਪੀਸਿਆ ਜਾਂਦਾ ਜੀ। ਪੀਸ ਕੇ ਬਰੀਕ ਕਰਕੇ ਉਹਨੂੰ ਇੱਕ ਸਟੀਮ ਤੇ ਦੇ ਕੇ ਉਹਦੇ ਵਿੱਚੋਂ ਤੇਲ ਕੱਢਿਆ ਜਾਂਦਾ, ਜੋ ਕਿ ਕੈਮੀਕਲ। ਉਹਦੀ ਇੰਨੀ ਗੰਦੀ ਸਮੈਲ ਆ ਜੀ ਤੇ ਜੇ ਜਾਣੀ ਕਿ ਬੰਦਾ ਇੱਕ ਵਾਰ ਕੋਲ 'ਚ ਵੀ ਲੰਘਦਾ ਉਹਦੇ ਥੱਲੇ ਜਾਂ ਮਕਾਨ ਨੂੰ ਜਿਹੜਾ ਰਸਤਾ ਆਉਂਦਾ, ਦਿਲ ਘਬਰਾਉਂਦਾ ਜੀ। ਉਹ ਗੈਸ ਦਾ ਗੈਸ ਜੀ। ਉਸ ਤੋਂ ਬਾਅਦ ਜਿਹੜਾ ਧੂੰਆਂ, ਜਦੋਂ ਫੈਕਟਰੀ ਸ਼ੁਰੂ ਚਾਲੂ ਹੁੰਦੀ ਹੈ, ਬੰਦ ਕਰਕੇ ਚਾਲੂ ਹੁੰਦੀ ਹੈ, ਇੰਨਾ ਜ਼ਿਆਦਾ ਥੱਲੇ ਪੋਲਿਊਸ਼ਨ ਹੋ ਜਾਂਦਾ ਜੀ, ਜਿਵੇਂ ਬਹੁਤ ਹੀ ਆਪਣੇ ਕਿਸੇ ਕਿਸਮ ਦਾ ਟਾਇਰਾਂ ਨੂੰ ਨਰੋਲੀ ਅੱਗ ਲਾਈ ਹੁੰਦੀ ਹੈ। ਉਹ ਦਵਾ ਚਿਮਨੀ ਰਾਹੀਂ ਜਿਹੜਾ ਧੂੰਆਂ ਕੱਢਦੇ ਨੇ। ਮੈਂ ਕਹਿੰਦਾ ਜੀ, ਜਿੱਦਣ ਫੈਕਟਰੀ ਲੱਗ ਜਾਂਦਾ ਸੀ, ਉਹ ਤੋਂ ਦੋ ਤਿੰਨ ਦਿਨ ਚਿੱਟਾ ਨਿਕਲਦਾ ਰਿਹਾ, ਬਿਲਕੁਲ ਹੀ ਕਾਲੇ ਰੰਗ ਦਾ ਨਿਕਲਦਾ ਜੀ, ਜੋ ਕਿ ਇਹਨਾਂ ਦੇ ਪਿੰਡ ਨੂੰ ਮਾਰ ਕਰਦਾ। ਬਹੁਤ ਦੂਰ ਦੂਰ ਤੱਕ ਜਿੱਧਰ ਦੀ ਵੀ ਹਵਾ ਉਧਰ ਨੂੰ ਉਹ ਮਾਰ ਕਰਦਾ। ਤੇ ਰਾਤ ਦੇ ਵਕਤ ਤਕਰੀਬਨ ਡੇਢ ਦੋ ਵਜੇ ਦੇ ਕਰੀਬ ਇਹ ਗੱਡੀ ਭਰਦੇ ਨੇ ਉਹ ਕੈਮੀਕਲ ਦੀ ਜਾਂ ਤੇਲ ਦੀ ਜਿਹੜੀ ਵੀ ਗੱਲ। ਉਸ ਤੋਂ ਬਾਅਦ ਇੰਨੀ ਕੁ ਸਮੈਲ ਹੋ ਜਾਂਦੀ ਹੈ ਵੀ ਜੇ ਤੁਹਾਡੇ ਬੈੱਡਰੂਮ ਦਾ ਦਰਵਾਜ਼ਾ ਖੁੱਲ੍ਹਾ ਰਹੇ ਤਾਂ ਤੁਸੀਂ ਸੌਂ ਨਹੀਂ। ਸਾਡੀ ਮਜਬੂਰੀ ਇਹ ਆ ਜੀ, ਅਸੀਂ ਥੋੜ੍ਹੇ ਸੱਤ ਅੱਠ ਸੀਮਿਤ ਪਰਿਵਾਰ, ਜੋ ਕਿ ਪਰਿਵਾਰ ਬੈਠ ਤੋਂ ਆ, ਪੰਜ ਪਰਿਵਾਰ ਅਸੀਂ ਮੱਲੀ ਤੋਂ। ਹੁਣ ਨਗਰ ਇਹਨਾਂ ਨੇ ਸਾਡੇ ਕੋਲ ਆਏ, ਅਸੀਂ ਇਹਨਾਂ ਕੋਲ ਬਹੁਤ ਚਿਰ ਦੀ ਪਹੁੰਚ ਕਰ ਰਹੇ ਹਾਂ ਵੀ ਸਾਡਾ ਕੋਈ ਹੱਲ ਕਰੋ। ਹੁਣ ਸਭ ਨੂੰ ਇਹ ਤਕਲੀਫ ਪੈਦਾ ਹੋ ਗਈ, ਕਿਉਂ ਹੁਣ ਉਹ ਘਾਣ ਕਰ ਰਹੇ ਨੇ। ਹੁਣ ਉਹਨਾਂ ਕੋਲ ਜੋ ਵੀ ਪਲਾਂਟ ਦੇ ਵਿੱਚ ਅੰਦਰ ਸਿਸਟਮ ਲੱਗੇ ਹੋਏ ਸੀ, ਸਭ ਬੰਦ ਕਰਕੇ ਚਲਾ ਰਹੇ ਨੇ ਜੀ, ਬੇਖੌਫ ਹੋ ਕੇ।
ਹਾਂਜੀ ਤਹਿਸੀਲਦਾਰ ਸਾਹਿਬ, ਅੱਜ ਜਿਸ ਤਰ੍ਹਾਂ ਕਿ ਅੱਜ ਪਿੰਡ ਬਰਮਾਲੀਪੁਰ ਦੇ ਨਿਵਾਸੀ ਤੁਹਾਡੇ ਕੋਲ ਇੱਕ ਸਮੱਸਿਆ ਲੈ ਕੇ ਆਏ ਨੇ, ਇਹਨਾਂ ਦੇ ਪਿੰਡ ਦੇ ਨਜ਼ਦੀਕ ਇੱਕ ਕੌ- ਅ, ਫੈਕਟਰੀ ਲੱਗੀ ਹੋਈ ਹੈ ਜਿਸ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਪਰ ਪੋਲਿਊਸ਼ਨ ਫੈਲਾਇਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਮਸਲੇ ਦੇ ਉੱਪਰ?
ਦੇਖੋ ਜੀ, ਇਹ ਆਪਣੇ ਪਿੰਡ ਦੀ ਪੰਚਾਇਤ ਬਰਮਾਲੀਪੁਰ ਦੀ ਹੋਰ ਪਦਵੰਤੇ ਸੱਜਣ ਸਾਡੇ ਕੋਲੇ ਆਏ ਆ ਆਪਣੀ ਪ੍ਰੋਬਲਮ ਲੈ ਕੇ। ਇਹਨਾਂ ਨੇ ਹੁਣ ਧਿਆਨ ਚ ਲਿਆਂਦਾ, ਬਰਮਾਲੀਪੁਰ 'ਚ ਕੋਈ ਫੈਕਟਰੀ ਹੈ ਜਿਹੜੀ ਕੋਈ ਇੱਥੇ ਪੋਲਿਊਸ਼ਨ ਫੈਲਾ ਰਹੀ ਹੈ ਤੇ ਬ- ਆਹ ਬਰਮਾਲੀਪੁਰ ਬਿਸ਼ਨਪੁਰਾ। ਹਾਂਜੀ ਹਾਂ, ਉਹ ਅਸੀਂ ਉੱਥੇ ਐਸ ਡੀ ਐਮ ਸਾਹਿਬ ਦੇ ਧਿਆਨ 'ਚ ਮੈਂ ਮਸਲਾ ਲਿਆਉਂਗਾ। ਐਸ ਡੀ ਐਮ ਸਾਹਿਬ ਇੱਥੇ ਗਏ ਨੇ ਕੋਈ ਇਲੈਕਸ਼ਨ ਦੇ ਕੰਮ ਤੇ, ਉਹ ਆ ਜਾਂਦੇ ਆ, ਮੈਂ ਉਹਨੂੰ ਧਿਆਨ 'ਚ ਲਿਆ ਕੇ ਅਸੀਂ ਉਹ ਚੈੱਕ ਕਰਾਵਾਂਗੇ ਸਾਰਾ ਇਹ ਕਰਵਾ ਕੇ ਜੋ ਵੀ ਯੋਗ ਕਾਰਵਾਈ ਉਹਨਾਂ ਖਿਲਾਫ ਬਣਦੀ ਕਾਰਵਾਈ ਵਾਸਤੇ ਅਹ, ਮਤਲਬ ਅਸੀਂ ਲਿਖਾਂਗੇ।
ਜ਼ਰੂਰ ਧਿਆਨ ਦਿਓ ਕਿਉਂਕਿ ਕਾਫੀ ਵੱਡੀ ਮਸਲਾ ਇਹ, ਕਿਉਂਕਿ ਹਾਂ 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 ਬਿਲਕੁਲ ਬਿਲਕੁਲ ਹਾਂ।
ਹਾਂਜੀ ਹਾਂ, ਨਹੀਂ ਇਹਨਾਂ ਨੇ ਪ੍ਰੋਬਲਮ ਲਿਆਂਦੀ ਹੈ ਹੁਣੇ ਇਹਨਾਂ ਤੇ ਅੱਜ ਹੀ ਇਹਦੇ ਤੇ ਜਿਹੜੀ ਬਣਦੀ ਕਾਰਵਾਈ ਨਾ ਅਸੀਂ ਕਰਾਂਗੇ।
ਅ, ਤਹਿਸੀਲਦਾਰ ਸਾਹਿਬ, ਕੀ ਤੁਸੀਂ ਇਹ ਮਸਲਾ ਜਿਹੜਾ ਪਲ- ਅ, Punjab pollution board control board ਹੈ, ਉਸ ਦੇ ਧਿਆਨ 'ਚ ਵੀ ਲਿਆਵੋਗੇ?
ਹਾਂਜੀ ਹਾਂ, ਉਹਨਾਂ ਨੂੰ ਬੁਲਾ ਕੇ ਐਸ ਡੀ ਐਮ ਸਾਹਿਬ ਕੋਲੇ ਬੁਲਾ ਕੇ ਉਹਨਾਂ ਨੂੰ ਪੁੱਛਾਂਗੇ ਸਾਰੇ, ਜੋ ਵੀ ਇੱਥੇ ਬਣਦੀ ਕਾਰਵਾਈ ਕਰਾਂਗੇ।
ਕਿੰਨੇ ਸਮੇਂ 'ਚ ਮਤਲਬ ਇਸ ਸਮੱਸਿਆ ਦਾ ਹੱਲ ਹੋ ਹੋ ਸਕਦਾ?
ਨਹੀਂ, ਜਲਦੀ ਤੋਂ ਜਲਦੀ ਕਰਾਂਗੇ ਜਿੰਨਾ ਹੋ ਸਕੇ।
ਐਮਐਲਏ ਸਾਹਿਬ, ਅੱਜ ਇੱਕ ਮਸਲਾ ਆਇਆ ਜਿਹੜਾ ਬਰਮਾਲੀਪੁਰ ਤੇ ਕਈ ਪਿੰਡਾਂ ਦਾ ਤੇ ਫੈਕਟਰੀ ਦਾ ਮੁੱਦਾ, ਇਹ ਤੇ ਆਪ ਜੀ ਕੋਲ ਆਏ ਨੇ, ਕੀ ਇਹ ਮਸਲਾ ਲੈ ਕੇ ਆਏ ਨੇ?
ਇਹ ਸੰਤੋਰ ਇੰਡਸਟਰੀ ਲੱਗੀ ਹੈ ਲੀਕੇਜ ਜ਼ਰੂਰ ਹੈ। ਇਹਦਾ ਪੋਲਿਊਸ਼ਨ ਦੀ ਗੱਲ ਕਰਦੇ ਨਾ ਤੁਸੀਂ, ਇਮੀਡੀਏਟ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਉਹਨਾਂ ਦੀ ਜ਼ਿੰਮੇਵਾਰੀ ਹੈ। ਜੇ ਉਹਦੇ 'ਚ ਨਾਮ ਦੇ ਵਿੱਚ ਕੋਈ ਕਮੀ ਹੋਊਗੀ, ਉਹਦੇ ਖਿਲਾਫ ਸਖਤ ਕਾਰਵਾਈ।